ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਕਰਮ ਦੱਸਾਂਗੇ ਜੋ ਕਿ ਵੀਰਵਾਰ ਦੇ ਦਿਨ ਨਿਆਜ਼ ਦੇ ਨਾਲ ਨਾਲ ਇਹ ਇੱਕ ਕਰਮ ਹੋਰ ਕਰਨਾ ਚਾਹੀਦਾ ਹੈ। ਸੋ ਕਈ ਵਾਰ ਦੇਖਿਆ ਹੈ ਕਿ ਕਈ ਜਣੇ ਕੱਲੀ ਨਿਆਜ਼ ਦਾ ਹੀ ਭੋਗ ਲਗਾ ਦਿੰਦੇ ਆ। ਸੋ ਪੂਰਾ ਪ੍ਰਸ਼ਾਦ ਕੀ ਹੈ ਲੱਖ ਦਾਤਾ ਪੀਰ ਜੀ ਦਾ, ਆਪਾਂ ਅੱਜ ਦੀ ਵੀਡੀਓ ਵਿੱਚ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਗਾਂਹ ਤੋਂ ਧਿਆਨ ਵੀ ਰੱਖਣਾ ਜੀ। ਸੋ ਇੱਥੇ ਕੁਝ ਕਮੈਂਟਾਂ ਦੇ ਵੀ ਜਵਾਬ ਦਵਾਂਗੇ ਆਪਾਂ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ। ਜਦੋਂ ਤੁਸੀਂ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਦੇ ਹੋ, ਇਹ ਇੱਕ ਇੱਕ ਸੈਕਿੰਡ ਜੋ ਹੈ ਤੁਹਾਡਾ, ਇਹ ਚੰਗੇ ਕਰਮ ਵਿੱਚ ਲਿਖਿਆ ਜਾ ਰਿਹਾ। ਜਿੰਨਾ ਤੁਸੀਂ ਪਰਮਾਤਮਾ ਦੇ ਨਾਮ ਨੂੰ ਸਿਮਰੋਗੇ, ਜੈ ਪੀਰਾਂ ਦੀ, ਜੈ ਸਾਈਆਂ ਦੀ ਕਹਿੰਦੇ ਆ, ਇਹ ਇੱਕ ਆਪਾਂ ਪਰਮਾਤਮਾ ਦਾ ਨਾਮ ਹੀ ਸਿਮਰਦੇ ਹਾਂ, ਜਿਨ੍ਹਾਂ ਦੇ ਕੋਲ ਕੋਈ ਨਾਮ ਸ਼ਬਦ ਨਹੀਂ ਹੈ। ਸੋ ਸਤਿਨਾਮ ਵਾਹਿਗੁਰੂ ਕਹਿ ਲੈਣਾ, ਇਹ ਵੀ ਇੱਕ ਨਾਮ ਹੀ ਹੈ। ਸੋ ਨਾਮ ਦੀ ਕਮਾਈ ਫਿਰ ਇੱਦਾਂ ਹੀ ਜੁੜਦੀ ਹੈ ਜਦੋਂ ਆਪਾਂ ਪਰਮਾਤਮਾ ਦਾ ਨਾਮ ਜਪਦੇ ਹਾਂ, ਸਿਮਰਦੇ ਹਾਂ। ਹੁਣ ਜੇਕਰ ਇੰਨੀ ਗੱਲ ਨਾ ਕਹੀਏ ਤੇ ਤੁਸੀਂ ਨਾ ਹੀ ਇਹ ਸ਼ਬਦ ਦਿਲ ਵਿੱਚ ਕਹੋਗੇ, ਨਾ ਹੀ ਤੁਸੀਂ ਲਿਖਣ ਦੀ ਕੋਸ਼ਿਸ਼ ਕਰੋਗੇ। ਸੋ ਨਾਲ ਦੀ ਨਾਲ ਤੁਸੀਂ ਜੇ ਲਿਖਦੇ ਹੋ ਤਾਂ ਮਨ ਵਿੱਚ ਇਹ ਸ਼ਬਦ ਸਿਮਰਿਆ ਵੀ ਜਾਂਦਾ ਹੈ। ਇਹਦੇ ਨਾਲ ਹੀ ਜੋ ਆਪਣੇ ਰਸਤੇ ਆ ਉਹ ਕਲੀਅਰ ਹੁੰਦੇ ਆ। ਸੋ ਜਿੰਨਾ ਆਪਾਂ ਸਮਾਂ ਮਾਲਕ ਨੂੰ ਦੇਵਾਂਗੇ, ਉਨਾ ਹੀ ਵਧੀਆ ਆਪਣਾ ਭਵਿੱਖ ਜਿਹੜਾ ਉਹ ਬਣ ਸਕਦਾ ਹੈ। ਸੋ ਜਿੰਨਾ ਜਿੰਨਾ ਆਪਾਂ ਪਰਮਾਤਮਾ ਦਾ ਨਾਮ ਸਿਮਰਦੇ ਹਾਂ, ਉਨੀ ਹੀ ਅਕਾਊਂਟ ਦੇ ਵਿੱਚ ਨਾਮ ਦੀ ਕਮਾਈ ਜੁੜਦੀ ਹੈ। ਸੋ ਇਸ ਕਰਕੇ ਕਦੇ ਵੀ ਜਿੱਥੇ ਰੱਬ ਦਾ ਨਾਮ ਆਉਂਦਾ ਹੈ, ਉੱਥੇ ਪਿੱਛੇ ਨਹੀਂ ਹਟਣਾ ਚਾਹੀਦਾ। ਸੋ ਚੰਗਾ ਕਰਮ ਕਰ ਲੈਣਾ ਚਾਹੀਦਾ ਹੈ। ਸੋ ਚੰਗੇ ਕਰਮ ਕਰਨ ਲਈ ਬਹੁਤਾ ਸੋਚਣ ਦੀ ਜ਼ਰੂਰਤ ਨਹੀਂ ਪੈਂਦੀ ਹੈ। ਸੋ ਇਨਸਾਨ ਨੂੰ ਕੋਸ਼ਿਸ਼ ਕਰਨ ਦੀ ਜ਼ਰੂਰਤ ਹੁੰਦੀ ਆ। ਸੋ ਜਿੰਨਾ ਵੀ ਤੁਸੀਂ ਨਾਮ ਸਿਮਰੋਗੇ, ਇੱਕ ਸੈਕਿੰਡ ਵੀ ਤੁਸੀਂ ਪਰਮਾਤਮਾ ਨੂੰ ਯਾਦ ਕਰ ਲੈਂਦੇ ਹੋ, ਉਹ ਵੀ ਤੁਹਾਡਾ ਚੰਗੇ ਪਾਸੇ ਹੀ ਲਿਖਿਆ ਜਾਣਾ ਆ। ਪਤਾ ਨਹੀਂ ਉਹ ਇੱਕ ਸੈਕਿੰਡ ਤੁਹਾਡੀ ਜ਼ਿੰਦਗੀ ਨੂੰ ਸਵਾਰ ਸਕਦਾ ਹੈ। ਜਦੋਂ ਆਪਾਂ ਇੱਕ ਸੈਕਿੰਡ ਵੀ ਆਪਾਂ ਪਰਮਾਤਮਾ ਨੂੰ ਸਿਮਰ ਲੈਂਦੇ ਹਾਂ ਤੇ ਉਹ ਪਰਮਾਤਮਾ ਤੁਹਾਡਾ ਨਾਮ ਸਿਮਰਿਆ ਲੇਖੇ ਲਾਉਂਦਾ ਹੈ। ਪਤਾ ਨਹੀਂ ਕਿੱਡੀ ਵੱਡੀ ਮੁਸ਼ਕਲ ਤੋਂ ਬਚਾ ਲੈਂਦਾ ਹੈ ਇਹ ਇੱਕ ਸੈਕਿੰਡ ਪਰਮਾਤਮਾ ਲਈ ਕੱਢਿਆ ਹੋਇਆ। ਜੇਕਰ ਆਪਾਂ ਹਰ ਰੋਜ਼ ਅੱਧਾ ਘੰਟਾ ਉਸ ਮੁਰਸ਼ਿਦ ਨੂੰ ਦਈਏ, ਆਪਣੇ ਵਾਹਿਗੁਰੂ ਨੂੰ ਦਈਏ, ਤਾਂ ਫਿਰ ਦੇਖੋ ਕਿ ਜ਼ਿੰਦਗੀ ਵਿੱਚ ਕਿੰਨਾ ਬਦਲਾਵ ਆਵੇਗਾ, ਕਿੰਨੀ ਸੋਝੀ ਆ ਜਾਂਦੀ ਹੈ ਇਨਸਾਨ ਨੂੰ। ਇਹ ਸਭ ਕੁਛ ਜਦੋਂ ਆਪਾਂ ਨਾਮ ਸਿਮਰਦੇ ਹਾਂ ਅਤੇ ਪਰਮਾਤਮਾ ਦੀ ਸੇਵਾ ਕਰਦੇ, ਮਨ ਸਾਫ਼ ਰੱਖਦੇ ਹਾਂ, ਕਦੇ ਕਿਸੇ ਲਈ ਵੈਰ ਵਿਰੋਧ ਨਹੀਂ ਮਨ ਵਿੱਚ ਰੱਖਦੇ। ਜਿਹੜਾ ਇਨਸਾਨ ਕਿਸੇ ਲਈ ਕੋਈ ਵੈਰ ਵਿਰੋਧ ਨਹੀਂ ਰੱਖਦਾ, ਹਰ ਇੱਕ ਨੂੰ ਦੇਖ ਕੇ ਖੁਸ਼ ਹੀ ਹੁੰਦਾ ਆ, ਕਦੇ ਮਾੜਾ ਨਹੀਂ ਸੋਚਦਾ, ਉਹਨੂੰ ਤਾਂ ਕਿਸੇ ਦੀ ਸੇਵਾ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ। ਸੋ ਉਹ ਤਾਂ ਉੱਦਾਂ ਹੀ ਪਾਰ ਲੱਗ ਜਾਂਦੇ ਆ, ਕਿਉਂਕਿ ਜਿਹੜਾ ਇਨਸਾਨ ਸੱਚਾਈ ਦੇ ਰਸਤੇ 'ਤੇ ਤੁਰ ਪੈਂਦਾ ਹੈ, ਪਰਮਾਤਮਾ ਨੂੰ ਸਿਰਫ ਇਨਸਾਨ ਵਿੱਚ ਇਹ ਚੀਜ਼ਾਂ ਚਾਹੀਦੀਆਂ ਹੁੰਦੀਆਂ ਜੋ ਕਿ ਇਨਸਾਨ ਅਪਣਾ ਨਹੀਂ ਪਾਉਂਦਾ। ਸਿਰਫ ਬੁਰਾਈਆਂ ਵੱਲ ਨੂੰ ਅੱਜ ਕੱਲ੍ਹ ਤੁਰਿਆ ਹੋਇਆ ਹੈ। ਸੋ ਬੁਰਾਈ ਛੱਡ ਕੇ ਆਪਣੇ ਮੁਰਸ਼ਿਦ ਦੇ ਨਾਲ ਸੱਚਾ ਪਿਆਰ ਪਾ ਲਓ, ਤਾਂ ਫਿਰ ਦੇਖੋ ਜਦੋਂ ਤੁਸੀਂ ਕਿਸੇ ਨੂੰ ਦੇਖ ਕੇ ਖੁਸ਼ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਦੇਖ ਕੇ ਖੁਸ਼ ਹੋਵੇਗਾ, ਤਾਂ ਫਿਰ ਉਹ ਮੁਰਸ਼ਿਦ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ ਆਪਣੇ ਸੇਵਕ ਦੀ ਜ਼ਿੰਦਗੀ ਵਿੱਚ। ਸੋ ਇਸ ਕਰਕੇ ਮਨ ਦਾ ਸਾਫ਼ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੋ ਨਾਮ ਰੂਪੀ ਸਾਬਣ ਨੂੰ ਸਿਮਰੋ। ਜਿੰਨਾ ਤੁਸੀਂ ਨਾਮ ਰੂਪੀ ਸਾਬਣ ਆਪਣੇ ਮਨ ਉੱਤੇ ਫੇਰਨ ਦੀ ਕੋਸ਼ਿਸ਼ ਕਰੋਗੇ, ਲਗਾਉਣ ਦੀ ਕੋਸ਼ਿਸ਼ ਕਰੋਗੇ, ਉਨਾ ਹੀ ਇਹ ਮਨ ਜੋ ਪਾਪਾਂ ਦੀ ਮੈਲ ਜਨਮਾਂ ਜਨਮਾਂ ਤੋਂ ਚੜ੍ਹੀ ਹੋਈ ਹੈ, ਇਸ ਨਾਮ ਰੂਪੀ ਸਾਬਣ ਦੇ ਨਾਲ ਹੀ ਉਤਾਰੀ ਜਾ ਸਕਦੀ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ। ਇੱਥੇ ਪਹਿਲਾਂ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਕਿ ਵੀਰਵਾਰ ਦੇ ਦਿਨ ਆਪਾਂ ਕਿਸ ਚੀਜ਼ ਦਾ ਹੋਰ ਧਿਆਨ ਰੱਖਣਾ ਹੈ। ਸੋ ਜਦੋਂ ਵੀ ਤੁਸੀਂ ਨਿਆਜ਼ ਬਣਾਉਂਦੇ ਹੋ, ਲੱਖ ਦਾਤਾ ਪੀਰ ਜੀ ਦੇ ਨਾਮ ਦੀ ਤੁਸੀਂ ਨਿਆਜ਼ ਬਣਾ ਕੇ ਮੱਥਾ ਟੇਕਦੇ ਹੋ, ਪ੍ਰਸ਼ਾਦ ਵੰਡਦੇ ਹੋ, ਅਤੇ ਨਿਆਜ਼ ਦੇ ਨਾਲ ਨਾਲ ਤੁਸੀਂ ਪੰਜ ਰੋਟੀਆਂ ਦੀ ਚੂਰੀ ਜ਼ਰੂਰ ਬਣਾਉਣੀ ਹੈ। ਸੋ ਪੰਜ ਰੋਟੀਆਂ ਬਣਾ ਲਓ, ਜਿੰਨੀ ਕੁ ਤੁਹਾਡੇ ਘਰ ਦੀ ਫੈਮਿਲੀ ਹੈ, ਘਰ ਵਿੱਚ ਹੀ ਵੰਡ ਕੇ ਖਾ ਲਓ। ਬਾਹਲੇ ਵੱਡੇ ਫੁਲਕੇ ਬਣਾਉਣ ਦੀ ਜ਼ਰੂਰਤ ਨਹੀਂ, ਛੋਟੀਆਂ ਛੋਟੀਆਂ ਰੋਟੀਆਂ ਪੰਜ ਤਿਆਰ ਕਰੋ ਅਤੇ ਦੇਸੀ ਘਿਓ ਖੰਡ ਦੇ ਵਿੱਚ ਚੂਰ ਕੇ ਚੰਗੀ ਤਰ੍ਹਾਂ ਉਹਨੂੰ ਚੂਰਮੇ ਨੂੰ ਬਣਾ ਲੈਣਾ ਹੈ। ਸੋ ਖੰਡ ਨਾਲੋਂ ਜ਼ਿਆਦਾ ਜ਼ਰੂਰੀ ਜੇਕਰ ਤੁਸੀਂ ਵਿੱਚ ਸ਼ੱਕਰ ਪਾ ਲਵੋ ਜਾਂ ਗੁੜ ਕੁੱਟ ਕੇ ਪਾ ਲਵੋ ਤਾਂ ਬਹੁਤ ਹੀ ਵਧੀਆ ਗੱਲ ਆ। ਸੋ ਗੁੜ ਸ਼ੱਕਰ ਬਹੁਤ ਹੀ ਪਸੰਦ ਹੈ ਲੱਖ ਦਾਤਾ ਪੀਰ ਜੀ ਨੂੰ। ਸੋ ਜੇਕਰ ਤੁਸੀਂ ਚੂਰੀ ਸ਼ੱਕਰ ਵਿੱਚ ਕੁੱਟ ਕੇ ਪਾਉਂਦੇ ਹੋ ਤਾਂ ਬਹੁਤ ਹੀ ਲੱਗਦੀ ਹੈ। ਸੋ ਇਸ ਕਰਕੇ ਨਿਆਜ਼ ਦੇ ਨਾਲ ਜਿਹੜੇ ਖਾਸ ਲੱਖ ਦਾਤਾ ਪੀਰ ਜੀ ਸੇਵਾ ਕਰਦੇ ਆ, ਸੋ ਜੇਕਰ ਪੰਜਾਂ ਪੀਰਾਂ ਦੀ ਵੀ ਕਰਦੇ ਆ ਤੇ ਨਾਲ ਚੂਰਮਾ ਜ਼ਰੂਰ ਤਿਆਰ ਕਰਿਆ ਕਰੋ। ਸੋ ਚੂਰੀ ਪੀਰ ਖਾਂਦੇ ਆ, ਕਿਉਂਕਿ ਲੱਖ ਦਾਤਾ ਪੀਰ ਘੋਲੂ ਹੈ। ਸੋ ਉਹ ਘੁਲਦੇ ਹੈ, ਭਲਵਾਨ ਰਹੇ ਆ, ਅਤੇ ਇਸ ਕਰਕੇ ਉਹਨਾਂ ਦੇ ਨਾਮ ਦੀ ਚੂਰੀ ਦਿੱਤੀ ਜਾਂਦੀ ਆ, ਚੂਰਮਾ ਦਿੱਤਾ ਜਾਂਦਾ ਹੈ। ਸੋ ਲੱਖ ਦਾਤਾ ਪੀਰ ਜੀ ਦੇ ਨਾਮ ਦੀਆਂ ਤੁਸੀਂ ਛਿੰਝਾਂ ਵੀ ਪੈਂਦੀਆਂ ਜ਼ਰੂਰ ਪਿੰਡਾਂ ਵਿੱਚ ਦੇਖੀਆਂ ਹੋਣਗੀਆਂ। ਸੋ ਇਸ ਕਰਕੇ ਲੱਖ ਦਾਤਾ ਪੀਰ ਜੀ ਦੇ ਨਾਮ ਦੀ ਚੂਰੀ ਜ਼ਰੂਰ ਤਿਆਰ ਕਰਿਆ ਕਰੋ, ਕਿਉਂਕਿ ਜਿਹੜੇ ਭਲਵਾਨ ਆ ਉਹ ਚੂਰੀ ਨੂੰ ਪਸੰਦ ਕਰਦੇ। ਇਸ ਕਰਕੇ ਲੱਖ ਦਾਤਾ ਪੀਰ ਜੀ ਘੋਲੂ ਆ। ਸੋ ਇਸ ਕਰਕੇ ਉਹਨਾਂ ਦੇ ਨਾਮ ਦਾ ਚੂਰਮਾ ਜ਼ਰੂਰ ਤਿਆਰ ਕਰਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸ ਦਿੰਦੇ ਹਾਂ। ਸੋ ਇੱਥੇ ਪਹਿਲੀ ਜੋ ਕਮੈਂਟ ਦੱਸਦੇ ਆ ਜੀ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਸਾਨੂੰ ਪੀਰਾਂ ਦੇ ਸੁਪਨੇ ਆਉਂਦੇ ਆ। ਸੋ ਵਧੀਆ ਗੱਲ ਹੈ, ਜੇਕਰ ਤੁਹਾਨੂੰ ਪੀਰਾਂ ਦੇ ਸੁਪਨੇ ਆਉਂਦੇ ਆ ਤਾਂ ਹਮੇਸ਼ਾ ਇਹਨਾਂ ਗੱਲਾਂ ਨੂੰ ਗੁਪਤ ਹੀ ਰੱਖੋ। ਜਿੰਨਾ ਗੁਪਤ ਰੱਖੋਗੇ ਉਨੀ ਹੀ ਗੱਲ ਜਿਹੜੀ ਆ ਉਹ ਫਿਰ ਨਿਖਰਦੀ ਹੈ। ਸੋ ਜਦੋਂ ਆਪਾਂ ਰੌਲਾ ਪਾ ਦਿੰਦੇ ਤੇ ਕਿਰਪਾ ਵੀ ਉੱਥੇ ਹੀ ਰੁਕ ਜਾਂਦੀ ਆ, ਕਿਉਂਕਿ ਪਰਮਾਤਮਾ ਹਮੇਸ਼ਾ ਪਰਦੇ ਵਿੱਚ ਰਹਿਣਾ ਪਸੰਦ ਕਰਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਗੁਪਤ ਹੀ ਰੱਖੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸੀਏ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ, ਸਾਡੇ ਲਾਗੇ ਕੋਈ ਵੀ ਦਰਗਾਹ ਨਹੀਂ ਹੈ। ਸੋ ਦੇਖੋ, ਜੇਕਰ ਕੋਈ ਵੀ ਦਰਗਾਹ ਤੁਹਾਡੇ ਆਸ-ਪਾਸ ਨਹੀਂ ਹੈ, ਸੋ ਲਾਗੇ ਕਿਸੇ ਪਿੰਡ ਵਿੱਚ ਹੋਵੇਗੀ। ਜੇਕਰ ਪਿੰਡ ਵਿੱਚ ਨਹੀਂ ਹੈ, ਵੈਸੇ ਤਾਂ ਹਰ ਇੱਕ ਪਿੰਡ ਦੇ ਵਿੱਚ ਦਰਗਾਹ ਪੀਰਾਂ ਦੀ ਬਣੀ ਹੀ ਹੁੰਦੀ ਹੈ। ਸੋ ਬਾਕੀ ਆਸ-ਪਾਸ ਕਿਤੇ ਪਿੰਡ ਵਿੱਚ ਹੈ ਤਾਂ ਉੱਥੇ ਜਾ ਸਕਦੇ ਹੋ। ਬਾਕੀ ਮਨ ਵਿੱਚ ਉਹ ਪੀਰ ਨੂੰ ਪੁਕਾਰੋ, ਸਿਰਫ ਉਹ ਮਨ ਵਿੱਚ ਹੀ ਵਸਦਾ ਹੈ। ਜਦੋਂ ਆਪਾਂ ਉਹਨੂੰ ਪੁਕਾਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫਿਰ ਅੰਦਰੋਂ ਹੀ ਜਾਗਰੂਕ ਹੋ ਜਾਂਦਾ ਹੈ। ਤਾਂ ਫਿਰ ਉਹਨਾਂ ਨੇ ਕਿਸ ਹਿਸਾਬ ਨਾਲ ਤੁਹਾਤੋਂ ਸੇਵਾ ਲੈਣੀ ਹੈ, ਉਹ ਫਿਰ ਸੁਪਨੇ ਰਾਹੀਂ ਹੀ ਹੁਕਮ ਲਗਾ ਦਿੰਦੇ ਆ। ਸੋ ਇਸ ਕਰਕੇ ਸੇਵਾ ਕਰਨੀ ਹੈ, ਮਨ ਵਿੱਚ ਉਹਨਾਂ ਨੂੰ ਰੱਖੋ ਤੇ ਯਾਦ ਕਰੋ, ਦੋ ਟਾਈਮ ਬੈਠ ਕੇ ਉਹਨਾਂ ਦਾ ਨਾਮ ਲਵੋ, ਇਬਾਦਤ ਕਰੋ, ਤਾਂ ਫਿਰ ਮਾਲਕ ਨੇ ਜਿਵੇਂ ਤੁਹਾਡੇ ਤੋਂ ਸੇਵਾ ਕਰਾਉਣੀ ਹੋਈ, ਉਹਨਾਂ ਨੇ ਉਸ ਹਿਸਾਬ ਨਾਲ ਤੁਹਾਨੂੰ ਹੁਕਮ ਲਗਾ ਦੇਣਾ ਹੈ। ਸੋ ਸੁਪਨੇ ਰਾਹੀਂ ਬਚਨ ਦੇ ਜਾਣਗੇ, ਤੁਹਾਨੂੰ ਕੁਝ ਨਾ ਕੁਝ ਸੰਕੇਤ ਜ਼ਰੂਰ ਦੇਣਗੇ ਜੀ, ਉਸ ਹਿਸਾਬ ਨਾਲ ਹੀ ਤੁਸੀਂ ਸੇਵਾ ਕਰਨੀ ਹੈ। ਸੋ ਇੱਥੇ ਇੱਕ ਕਮੈਂਟ ਹੋਰ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੋ ਜਣਿਆਂ ਨੂੰ ਅਲੱਗ ਕਰਨ ਦੀ ਕੋਈ ਵਿਧੀ ਦੱਸੋ। ਸੋ ਦੇਖੋ, ਆਪਾਂ ਇੱਕ ਬੇਨਤੀ ਕਰਦੇ ਹਾਂ ਕਿ ਇਹੋ ਜਿਹਾ ਕਮੈਂਟ ਕਦੇ ਨਾ ਸਾਨੂੰ ਕੋਈ ਕਰੋ, ਕਿਉਂਕਿ ਸਾਨੂੰ ਇਹ ਪਸੰਦ ਨਹੀਂ ਹੈ ਕਿ ਕਦੇ ਕਿਸੇ ਨੂੰ ਅਲੱਗ ਕਰਨ ਲਈ ਵੀ ਕੁਝ ਕਰਨਾ ਪਵੇ। ਸੋ ਇਹ ਸਾਰੇ ਜੋ ਕਰਮ ਹੁੰਦੇ ਆ, ਇਹ ਸਿਰਫ ਕਾਲੇ ਇਲਮ ਵਾਲੇ ਹੀ ਕਰ ਸਕਦੇ ਆ। ਸੋ ਚੰਗਾ ਕਰਮ ਕਰਨਾ ਹੈ, ਮਾੜਾ ਕਰਮ ਨਹੀਂ ਕਰਨਾ। ਜੇਕਰ ਤੁਹਾਨੂੰ ਕੋਈ ਕਿਸੇ ਤੋਂ ਪਰੇਸ਼ਾਨੀ ਵੀ ਹੈ, ਆਪਣੇ ਮਾਲਕ ਨੂੰ ਯਾਦ ਰੱਖੋ। ਜੇਕਰ ਤੁਸੀਂ ਸਹੀ ਹੋ ਤੇ ਕਦੇ ਕਿਸੇ ਦਾ ਕੁਝ ਮਾੜਾ ਨਾ ਸੋਚੋ, ਤਾਂ ਪਰਮਾਤਮਾ ਸਭ ਕੁਝ ਸਹੀ ਕਰ ਦਿੰਦਾ ਹੈ। ਸਿਰਫ ਪਰਮਾਤਮਾ ਤੇ ਵਿਸ਼ਵਾਸ ਰੱਖੋ, ਨੂਰੀ ਇਲਮ ਤੇ ਵਿਸ਼ਵਾਸ ਰੱਖੋ, ਨਾ ਹੀ ਕਿ ਕਾਲੇ ਇਲਮ ਵਰਗੀਆਂ ਚੀਜ਼ਾਂ ਤੇ ਵਿਸ਼ਵਾਸ ਰੱਖੋ। ਇਹਦੇ ਨਾਲ ਜ਼ਿੰਦਗੀ ਜਿਹੜੀ ਆ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸੀਏ, ਥੋੜਾ ਫਨੀ ਵੀ ਹੈ। ਸੋ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਵਾਰ-ਵਾਰ ਖਾਣੇ ਵਿੱਚ ਵਾਲ ਮਿਲਦੇ ਆ। ਸੋ ਦੇਖੋ ਜੀ, ਤੁਸੀਂ ਆਪੋ ਆਪਣਾ ਧਿਆਨ ਜ਼ਰੂਰ ਰੱਖਿਆ ਕਰੋ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਹਰ ਇੱਕ ਦੇ ਵਾਲ ਇੰਨੇ ਜ਼ਿਆਦਾ ਝੜਦੇ ਆ ਕਿ ਕੋਈ ਗੱਲ ਕਹਿਣ ਦੀ ਨਹੀਂ। ਥੋੜੀ ਕੇਅਰ ਕਰੋ। ਜਿੱਥੇ ਖਾਣਾ ਬਣਾਉਂਦੇ ਹੋ ਉੱਥੇ ਸਾਫ਼ ਸਫਾਈ ਰੱਖੋ ਤੇ ਬਾਕੀ ਕਦੇ ਵੀ ਛੋਟੀ ਛੋਟੀ ਗੱਲ ਨੂੰ ਲੈ ਕੇ ਵਹਿਮ ਨਹੀਂ ਕਰਨਾ। ਜਦੋਂ ਇਨਸਾਨ ਵਹਿਮ ਕਰਨ ਲੱਗ ਪੈਂਦਾ ਆ, ਫਿਰ ਜਿਹੜੀ ਜ਼ਿਆਦਾ ਜ਼ਿੰਦਗੀ ਵਿੱਚ ਮੁਸ਼ਕਲ ਆ ਉਹ ਵੱਧ ਜਾਂਦੀ ਆ। ਸੋ ਇਸ ਕਰਕੇ ਵਹਿਮ ਨਹੀਂ ਕਰਨਾ, ਆਪਣੇ ਮਾਲਿਕ ਨੂੰ ਵੱਡਾ ਸਮਝਣਾ ਹੈ। ਸੋ ਜਦੋਂ ਤੁਸੀਂ ਆਪਣੇ ਮੁਰਸ਼ਿਦ ਨੂੰ ਵੱਡਾ ਅਹੁਦਾ ਦਿੰਦੇ ਹੋ ਤਾਂ ਮੁਰਸ਼ਿਦ ਕਦੇ ਵੀ ਕੁਝ ਦੋਸ਼ ਨਹੀਂ ਰਹਿਣ ਦਿੰਦੇ ਜ਼ਿੰਦਗੀ ਵਿੱਚ। ਸੋ ਇਸ ਕਰਕੇ ਆਪਣਾ ਮਾਲਕ ਵੱਡਾ ਹੈ, ਨਾ ਹੀ ਕਿ ਇਹ ਕੁਛ ਕਰਨ ਕਰਾਉਣ ਵਾਲੇ ਜਾਂ ਕੀਤਾ ਕਰਾਇਆ ਕਿਸੇ ਦਾ ਚੱਲ ਜਾਵੇ, ਇਹੋ ਜਿਹਾ ਕੁਝ ਨਹੀਂ ਹੁੰਦਾ। ਸਿਰਫ ਮਾਲਕ ਜਿੱਥੇ ਵੱਸਦਾ ਹੋਵੇ ਉੱਥੇ ਕਦੇ ਕੋਈ ਕੁਝ ਕਰ ਹੀ ਨਹੀਂ ਸਕਦਾ। ਜੇਕਰ ਪਰੇਸ਼ਾਨੀ ਆਉਂਦੀ ਹੈ ਤੇ ਉਹ ਪਰਮਾਤਮਾ ਆਪ ਵੀ ਪ੍ਰੀਖਿਆ ਲੈਂਦਾ ਹੈ ਕਈ ਵਾਰ। ਸੋ ਇਸ ਕਰਕੇ ਹਮੇਸ਼ਾ ਮਾਲਿਕ ਦੀ ਪ੍ਰੀਖਿਆ ਵਿੱਚ ਪਾਸ ਹੋਣ ਦੀ ਕੋਸ਼ਿਸ਼ ਕਰਨੀ ਆ, ਨਾ ਹੀ ਕਿ ਇਹਨਾਂ ਗੱਲਾਂ ਨੂੰ ਲੈ ਕੇ ਆਪਣੀ ਜ਼ਿੰਦਗੀ ਵਿੱਚ ਮੁਸ਼ਕਲਾਂ ਨੂੰ ਸੱਦਾ ਦੇਣਾ ਹੈ। ਸੋ ਜਦੋਂ ਆਪਾਂ ਇੱਦਾਂ ਦੀਆਂ ਗੱਲਾਂ ਨੂੰ ਸੋਚਣਾ ਸ਼ੁਰੂ ਕਰਦੇ ਹਾਂ ਤਾਂ ਜ਼ਿੰਦਗੀ ਵਿੱਚ ਪ੍ਰੋਬਲਮਾਂ ਵੱਧ ਜਾਂਦੀਆਂ ਆ, ਜ਼ਿੰਦਗੀ ਵਿੱਚ ਦੁੱਖ ਆਉਣ ਲੱਗ ਪੈਂਦੇ ਆ, ਟੈਨਸ਼ਨਾਂ ਦੇ ਨਾਲ ਦੁੱਖ ਆਉਂਦਾ ਹੈ ਜਲਦੀ ਸਰੀਰ ਨੂੰ। ਇਸ ਕਰਕੇ ਇੱਦਾਂ ਦੀ ਸੋਚ ਨਹੀਂ ਰੱਖਣੀ, ਚੰਗੀ ਸੋਚ ਰੱਖਣੀ ਆ, ਚੰਗਾ ਹੀ ਚੰਗਾ ਸੋਚੋ। ਇਹ ਸੋਚੋ ਕਿ ਸਾਡਾ ਮਾਲਕ ਕੁਛ ਵੀ ਨਹੀਂ ਹੋਣ ਦੇਵੇਗਾ, ਤਾਂ ਫਿਰ ਦੇਖੋ ਤੁਹਾਡੇ ਨਾਲ ਕਦੇ ਕੁਛ ਮਾੜਾ ਹੋ ਨਹੀਂ ਸਕਦਾ।